ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਅੱਜ ਦੀ ਵੀਡੀਓ ਬੜੇ ਹੀ ਮਹੱਤਵ ਵਾਲੇ ਵਿਸ਼ੇ ਤੇ ਹੈ, ਇੱਕ ਅਜਿਹੇ ਮਹਾਸੰਜੋਗ ਬਾਰੇ ਜੋ 90 ਸਾਲਾਂ ਬਾਅਦ ਵਾਪਸ ਆ ਰਿਹਾ ਹੈ। ਇਸ ਸੰਜੋਗ ਦੇ ਨਤੀਜੇ ਵਿੱਚ ਕੁਝ ਖਾਸ ਰਾਸ਼ੀਆਂ ਦੀ ਕਿਸਮਤ ਵਿੱਚ ਬਹੁਤ ਵੱਡੇ ਪਰਿਵਰਤਨ ਹੋਣ ਵਾਲੇ ਹਨ। ਇਸ ਵਿਸ਼ੇਸ਼ ਦਿਨ ਦੇ ਅਸਰ ਨਾਲ ਇਹਨਾਂ ਰਾਸ਼ੀਆਂ ਦੇ ਜੀਵਨ ਵਿੱਚ ਧਨ, ਇੱਜ਼ਤ ਅਤੇ ਖੁਸ਼ਹਾਲੀ ਆਵੇਗੀ। ਇਸ ਦਿਨ ਸੂਰਜ ਅਤੇ ਸ਼ਨੀ ਦੇਵ ਦੇ ਵਿਸ਼ੇਸ਼ ਮਿਲਾਪ ਨਾਲ ਕੁਝ ਖਾਸ ਰਾਸ਼ੀਆਂ ਨੂੰ ਬਿਹਤਰੀਨ ਮੌਕੇ ਪ੍ਰਾਪਤ ਹੋਣਗੇ। ਅੱਜ ਅਸੀਂ ਜਾਣਾਂਗੇ ਉਹ 5 ਖਾਸ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਇਹ ਮਹਾ ਸੰਜੋਗ ਵੱਡੀ ਤਬਦੀਲੀ ਲਿਆਏਗਾ। ਜੇਕਰ ਤੁਸੀਂ ਵੀ ਇਹਨਾਂ ਵਿੱਚੋਂ ਕਿਸੇ ਰਾਸ਼ੀ ਨਾਲ ਸੰਬੰਧਿਤ ਹੋ ਤਾਂ ਇਹ ਵੀਡੀਓ ਤੁਸੀਂ ਅੰਤ ਤੱਕ ਜ਼ਰੂਰ ਦੇਖੋ। ਚਲੋ ਦੋਸਤੋ, ਬਿਨਾਂ ਕਿਸੇ ਹੋਰ ਦੇਰੀ ਦੇ ਆਓ ਇਸ ਮਹਾ ਸੰਜੋਗ ਦੀ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਸੰਗਤ ਜੀ, ਜਾਣਕਾਰੀ ਦੱਸਣ ਤੋਂ ਪਹਿਲਾਂ ਆਪ ਸਭਨਾਂ ਨੇ ਕਮੈਂਟ ਬਾਕਸ ਵਿੱਚ ਜੈ ਮਾਤਾ ਲక్ష్ਮੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦੇਣੀ ਹੈ, ਤਾਂ ਜੋ ਮਾਤਾ ਲక్ష్ਮੀ ਦੀ ਕਿਰਪਾ ਤੁਹਾਡੇ ਤੇ ਸਦਾ ਬਣੀ ਰਹੇ। ਇਹ ਮਹਾ ਸੰਜੋਗ ਦੇ ਦਿਨ 15 ਨਵੰਬਰ ਨੂੰ ਸੂਰਜ ਅਤੇ ਸ਼ਨੀ ਦੇਵ ਇੱਕ ਵਿਸ਼ੇਸ਼ ਸਥਿਤੀ ਵਿੱਚ ਮਿਲ ਰਹੇ ਹਨ। ਇਸ ਅਸਰ ਨਾਲ 5 ਰਾਸ਼ੀਆਂ ਵਿੱਚੋਂ ਸਭ ਤੋਂ ਜੋ ਪਹਿਲੀ ਰਾਸ਼ੀ ਹੈ ਉਹ ਹੈ ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਵਾਲੇ ਲੋਕਾਂ ਲਈ ਇਹ ਸਮਾਂ ਬਹੁਤ ਹੀ ਫਾਇਦੇਮੰਦ ਸਾਬਤ ਹੋਵੇਗਾ। ਪਰਿਵਾਰ ਅਤੇ ਸਮਾਜ ਵਿੱਚ ਇਹਨਾਂ ਦੀ ਇੱਜ਼ਤ ਵਧੇਗੀ। ਜੇਕਰ ਇਹਨਾਂ ਦਾ ਲਾਈਫ ਪਾਰਟਨਰ ਨਾਲ ਕੋਈ ਟੈਨਸ਼ਨ ਚੱਲ ਰਿਹਾ ਹੈ ਤਾਂ ਉਹ ਵੀ ਖਤਮ ਹੋ ਜਾਵੇਗਾ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਦੂਸਰੀ ਰਾਸ਼ੀ ਬਾਰੇ। ਹੁਣ ਆਉਂਦੀ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲੇ ਲੋਕਾਂ ਨੂੰ ਇਸ ਪੁੰਨਿਆ ਵਾਲੇ ਦਿਨ ਦੇ ਅਸਰ ਨਾਲ ਕੈਰੀਅਰ ਵਿੱਚ ਵੱਡੇ ਲਾਭ ਮਿਲਣਗੇ। ਨੌਕਰੀ ਕਰਦੇ ਲੋਕਾਂ ਨੂੰ ਸਫਲਤਾ, ਮਾਣ ਸਨਮਾਨ ਅਤੇ ਇਨਕਮ ਵਿੱਚ ਵਾਧਾ ਹੋਵੇਗਾ। ਜੋ ਵਿਅਕਤੀ ਨੌਕਰੀ ਕਰ ਰਹੇ ਹਨ ਉਹਨਾਂ ਦੀ ਇਨਕਮ ਵਿੱਚ ਵਾਧਾ ਹੋਵੇਗਾ ਅਤੇ ਨਵੀਆਂ ਉਪਲਬਧੀਆਂ ਹਾਸਲ ਹੋਣਗੀਆਂ। ਅਤੇ ਜੋ ਤੀਸਰੀ ਰਾਸ਼ੀ ਹੈ ਉਹ ਹੈ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਲਈ ਇਹ ਮਹਾਸੰਜੋਗ ਧਨ ਲਾਭ, ਸ਼ੁਭ ਸੰਜੋਗ ਅਤੇ ਸਿੱਖਿਆ ਵਿੱਚ ਤਰੱਕੀ ਲਿਆਵੇਗਾ। ਇਸ ਰਾਸ਼ੀ ਵਾਲਿਆਂ ਨੂੰ ਸੰਤਾਨ ਪ੍ਰਾਪਤੀ ਦੇ ਯੋਗ ਬਣਨਗੇ, ਜੀਵਨ ਵਿੱਚ ਖੁਸ਼ੀਆਂ ਆਉਣਗੀਆਂ ਅਤੇ ਉਹਨਾਂ ਦੇ ਮਨਪਸੰਦ ਜੀਵਨ ਸਾਥੀ ਨਾਲ ਵਿਆਹ ਦਾ ਸਮਾਂ ਵੀ ਆ ਸਕਦਾ ਹੈ। ਅਤੇ ਜੋ ਚੌਥੀ ਰਾਸ਼ੀ ਹੈ ਉਹ ਹੈ ਸੰਗਤ ਜੀ ਤੁਲਾ ਰਾਸ਼ੀ। ਇਸ ਪੁੰਨਿਆ ਵਾਲੇ ਦਿਨ ਤੇ ਤੁਹਾਡੀ ਸਿਹਤ ਵਿੱਚ ਸੁਧਾਰ ਹੋਵੇਗਾ। ਸੰਪਤੀ ਸੰਬੰਧੀ ਕਿਸੇ ਵੀ ਪਰੇਸ਼ਾਨੀ ਦਾ ਹੱਲ ਨਿਕਲ ਜਾਵੇਗਾ। ਨੌਕਰੀ ਵਿੱਚ ਪ੍ਰਮੋਸ਼ਨ ਦੀ ਸੰਭਾਵਨਾ ਹੈ ਅਤੇ ਤੁਹਾਡੇ ਨਾਲ ਨਵੇਂ ਸਬੰਧ ਵੀ ਬਣਨੇ ਸ਼ੁਰੂ ਹੋਣਗੇ। ਇਹ ਸਾਲ ਤੁਹਾਡੇ ਲਈ ਬਹੁਤ ਸ਼ੁਭ ਰਹੇਗਾ, ਜਿਸ ਨਾਲ ਤੁਹਾਡੀਆਂ ਜੋ ਪੁਰਾਣੀਆਂ ਇੱਛਾਵਾਂ ਨੇ ਉਹ ਵੀ ਪੂਰੀਆਂ ਹੋਣਗੀਆਂ।
ਅਤੇ ਜੋ ਪੰਜਵੀਂ ਰਾਸ਼ੀ ਹੈ ਅਤੇ ਆਖਰੀ ਰਾਸ਼ੀ ਹੈ, ਉਹ ਹੈ ਸੰਗਤ ਜੀ ਧਨੂ ਰਾਸ਼ੀ। ਧਨੂ ਰਾਸ਼ੀ ਵਾਲੇ ਲੋਕਾਂ ਲਈ ਇਹ ਮਹਾ ਸੰਯੋਗ ਦੇ ਅਸਰ ਨਾਲ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸਿੱਖਿਆ ਵਿੱਚ ਇਹਨਾਂ ਨੂੰ ਨਵੇਂ ਮੌਕੇ ਮਿਲਣਗੇ ਅਤੇ ਨੌਕਰੀ ਜਾਂ ਵਪਾਰ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਨਵੇਂ ਯੋਗ ਬਣਨਗੇ ਜੋ ਸਫਲਤਾ ਦੀਆਂ ਨਵੀਆਂ ਚੋਟੀਆਂ ਤੇ ਤੁਹਾਨੂੰ ਲੈ ਜਾਣਗੇ। ਦੋਸਤੋ, ਇਹ ਸੀ ਜਾਣਕਾਰੀ। ਜੇਕਰ ਤੁਹਾਡੇ ਵਿੱਚੋਂ ਕਿਸੇ ਵੀ ਇਹਨਾਂ ਰਾਸ਼ੀਆਂ ਵਿੱਚੋਂ 5 ਰਾਸ਼ੀਆਂ ਹਨ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਅਤੇ ਕਮੈਂਟ ਵਿੱਚ ਮਾਤਾ ਲਕਸ਼ਮੀ ਵੀ ਲਿਖਣਾ। ਇਹ ਵਿਸ਼ੇਸ਼ ਦਿਨ ਤੁਹਾਡੇ ਲਈ ਸ਼ੁਭ ਹੋਵੇ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਸਦਾ ਤੁਹਾਡੇ ਤੇ ਬਣੀ ਰਹੇ।